ਫਾਜ਼ਿਲਕਾ ਦੇ ਪਿੰਡ ਟਾਹਲੀ ਵਾਲਾ ਬੋਦਲਾ ਦੇ ਕਰੀਬ 3 ਦਰਜਨ ਕਿਸਾਨਾਂ ਨੂੰ ਨਹੀਂ ਮਿਲਿਆ ਬਾਰਿਸ਼ ਕਾਰਨ ਨੁਕਸਾਨੀਆਂ ਗਈਆਂ ਫਸਲਾਂ ਦਾ ਮੁਆਵਜ਼ਾ। ਪਟਵਾਰੀ ਤੇ ਗਿਰਦਾਵਰੀ ਲਿਖਣ ਲਈ ਪੈਸੇ ਮੰਗਣ ਦੇ ਲਾਏ ਕਥਿਤ ਦੋਸ਼। ਪਟਵਾਰੀ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ, ਕਿਹਾ ਖਰਾਬੇ ਦੀ ਰਿਪੋਰਟ ਖੇਤੀਬਾੜੀ ਵਿਭਾਗ ਵੱਲੋਂ ਤਿਆਰ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ Aw news 18 update. Fazilka ਦੇ ਪਿੰਡ ਟਾਹਲੀ ਵਾਲਾ ਬੋਦਲਾ ਆ ਰਹੀ ਹੈ, ਜਿੱਥੋਂ ਦੇ 3 ਦਰਜਨ ਤੋਂ ਵੱਧ ਕਿਸਾਨਾਂ ਨੂੰ ਬਾਰਿਸ਼ ਦੇ ਪਾਣੀ ਕਾਰਨ ਸੇਮ ਨਾਲੇ ਦੇ ਪਾਣੀ ਦੇ ਓਵਰਫਲੋ ਹੋਣ ਮਗਰੋਂ ਖਰਾਬ ਹੋਈਆਂ ਫਸਲਾਂ ਦਾ ਮੁਆਵਜ਼ਾ ਨਾ ਮਿਲਣ ਕਾਰਨ ਪੀੜਤ ਕਿਸਾਨਾਂ ਨੇ ਮੁਆਵਜ਼ਾ ਲੈਣ ਲਈ ਕੁੱਲ ਹਿੰਦ ਕਿਸਾਨ ਸਭਾ ਅਤੇ ਸੀਪੀਆਈ ਆਗੂਆਂ ਤੱਕ ਪਹੁੰਚ ਕੀਤੀ ਗਈ ਹੈ। ਸੀਪੀਆਈ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸ ਰਾਜ ਗੋਲਡਨ, ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਟੰਡੀਆ, ਮਜ਼ਦੂਰ ਆਗੂ ਸ਼ੁਬੇਗ ਸਿੰਘ, ਭਜਨ ਲਾਲ ਅਤੇ ਹੋਰਾਂ ਵੱਲੋਂ ਅੱਜ ਪਾਣੀ ਨਾਲ ਪ੍ਰਭਾਵਿਤ ਹੋਏ ਰਕਬੇ ਦਾ ਜਾਇਜ਼ਾ ਲਿਆ ਅਤੇ ਕਿਸਾਨਾਂ ਨੂੰ ਹੱਕ ਨਾ ਦਿੱਤੇ ਜਾਣ ਤੇ ਰੋਸ ਜ਼ਾਹਿਰ ਕੀਤਾ। ਇਸ ਲਈ ਸੰਘਰਸ਼ ਕੀਤੇ ਜਾਣ ਦਾ ਐਲਾਨ ਵੀ ਕੀਤਾ। ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੀ 100% ਫਸਲ ਖਰਾਬ ਹੋ ਗਈ, ਪਰ ਮਾਲ ਵਿਭਾਗ ਵੱਲੋਂ ਆਈ ਮੁਆਵਜ਼ੇ ਦੀ ਲਿਸਟ ਨੂੰ ਉਹ ਦੇਖ ਕੇ ਉਸ ਵੇਲੇ ਹੈਰਾਨ ਰਹਿ ਗਏ, ਜਦ ਲਿਸਟ ਵਿੱਚ ਪ੍ਰਭਾਵਿਤ 3 ਦਰਜਨ ਤੋਂ ਵੱਧ ਕਿਸਾਨਾਂ ਦੇ ਨਾਮ ਹੀ ਨਹੀਂ ਸਨ। ਲਿਸਟ ਵਿੱਚ ਕਈ ਉਹਨਾਂ ਕਿਸਾਨਾਂ ਦੇ ਨਾਮ ਸਨ, ਜਿਨ੍ਹਾਂ ਦੀ ਫਸਲ ਖਰਾਬ ਨਹੀਂ ਹੋਈ, ਪਰ ਉਹਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਮਿਲ ਚੁੱਕੀ ਹੈ। ਕਈ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਜ਼ਮੀਨ 70-70 ਹਜ਼ਾਰ ਨੂੰ ਠੇਕੇ ਤੇ ਲੈ ਕੇ ਫਸਲ ਦੀ ਕਾਸ਼ਤ ਕੀਤੀ ਗਈ। ਅਗਸਤ ਮਹੀਨੇ ਵਿੱਚ ਹੋਈ ਬਰਸਾਤ ਕਾਰਨ ਉਹਨਾਂ ਦੀ ਫਸਲ ਵੀ ਖਰਾਬ ਹੋਈ ਅਤੇ ਉਹਨਾਂ ਨੂੰ ਦੋ ਤੋਂ ਤਿੰਨ ਵਾਰ ਇੱਥੇ ਝੋਨਾ ਤੇ ਬਾਸਮਤੀ ਬੀਜਣਾ ਪਿਆ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦੀ ਫਸਲ ਨਹੀਂ ਹੋਈ। ਕਿਸਾਨਾਂ ਨੇ ਕਿਹਾ ਕਿ ਮਾਲ ਵਿਭਾਗ ਦੇ ਪਟਵਾਰੀ ਵੱਲੋਂ ਉਹਨਾਂ ਨੂੰ ਮੁਆਵਜ਼ਾ ਲੈਣ ਲਈ ਦਫ਼ਤਰ ਆ ਕੇ ਮਿਲਣ ਵਾਸਤੇ ਕਿਹਾ ਗਿਆ ਸੀ। ਇਸ ਮੌਕੇ ਹੋਰ ਕਿਸ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪ੍ਰਧਾਨ ਜੀ, ਕੀ ਮਾਮਲਾ ਸਾਰਾ ਕੀ ਹੈ?
ਅੱਜ ਜੀ ਅਸੀਂ ਕੁੱਲ ਹਿੰਦ ਕਿਸਾਨ ਸਭਾ ਦੇ ਵੱਲੋਂ ਪਿੰਡ ਟਾਹਲੀ ਬੋਦਲਾ ਦੇ ਵਿੱਚ ਆਏ ਹਾਂ, ਕਿਉਂਕਿ ਇੱਥੋਂ ਦੇ ਜਿਹੜੇ ਕਿਸਾਨ ਨੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਹੈ ਕਿ ਜਿਹੜਾ ਪਿਛਲੇ ਸਮੇਂ ਬਰਸਾਤਾਂ ਦੇ ਨਾਲ ਬੇਮੌਸਮ ਜਾਂ ਕਾਫੀ ਬਰਸਾਤ ਪੈਣ ਕਰਕੇ ਜਿਹੜੇ ਨਿਕਾਸੀ ਵਾਲੀ ਨਾਲੀਆਂ ਨੇ, ਸੇਮ ਨਾਲੇ ਨੇ, ਉਹਨਾਂ ਦੇ ਨਾ ਸਹੀ ਢੰਗ ਨਾਲ ਖਟਾਈ ਹੋਣ ਕਰਕੇ ਜਾਂ ਉਹਨਾਂ ਦਾ ਜਿਹੜਾ ਪਾਣੀ ਜ਼ਿਆਦਾ ਹੋਣ ਕਰਕੇ ਆ ਕਿਸਾਨਾਂ ਦਾ ਸਾਰਾ ਨੁਕਸਾਨ ਹੋ ਗਿਆ ਸੀ। ਸੋ ਜਿਹੜੇ ਕਰਕੇ ਅਸੀਂ ਅੱਜ ਆਏ ਹਾਂ, ਆਸੇ-ਪਾਸੇ ਸਾਰੇ ਕਿਸਾਨਾਂ ਦਾ ਤਕਰੀਬਨ ਮੁਆਵਜ਼ਾ ਪੈ ਗਿਆ ਹੈ। ਜਿਹੜੇ ਖੇਤ ਵਿੱਚ ਅਸੀਂ ਖੜੇ ਹਾਂ, ਇਹ ਲਗਭਗ 100% ਫਸਲ ਖਤਮ ਹੈ। ਇਸ ਪਿੰਡ ਦਾ 80 ਤੋਂ ਲੈ ਕੇ 90 ਕਿੱਲੇ ਤੱਕ ਜਿਹੜੇ ਕਿਸਾਨ ਜਿਨ੍ਹਾਂ ਦਾ ਰਹਿ ਗਿਆ ਹੈ, ਉਹ ਨਹੀਂ ਪਾਇਆ ਗਿਆ। ਸੋ ਇੱਥੇ ਪਟਵਾਰੀ ਵੀ ਮੌਕੇ ਤੇ ਆਇਆ ਹੈ। ਪਟਵਾਰੀ ਨੇ ਵੀ ਮੰਨ ਲਓ ਇਹਨਾਂ ਨੇ ਉਹਨਾਂ ਨੂੰ ਵੀ ਦੋਸ ਵੇਲੇ ਇੱਥੇ ਨੋਟ ਕਰਾਇਆ ਹੈ। ਪਰ ਇਹ ਗੱਲ ਸਾਹਮਣੇ ਆ ਰਹੀ ਵੀ ਕੋਈ ਕਲੈਰੀਕਲ ਮਿਸਟੇਕ ਹੋ ਗਈ ਜਾਂ ਕੋਈ ਨੰਬਰ ਪਾਉਣ ਵਾਲੇ ਰਹਿ ਗਏ ਨੇ। ਪਰ ਇਹਨਾਂ ਕਿਸਾਨਾਂ ਦਾ ਕੀ ਕਸੂਰ ਹੈ ਕਿ ਜਿਨ੍ਹਾਂ ਦਾ ਇਹ ਫਸਲ ਬੀਜਣ ਲੱਗਿਆ ਬੜਾ ਵੱਡਾ ਨੁਕਸਾਨ ਮੰਨ ਲਓ ਖਰਚ ਹੋਇਆ ਹੈ, ਤੇ ਉਹਨਾਂ ਨੂੰ ਚਾਰ ਚੁਫੇਰੇ ਦੂਜੇ ਮਿਲ ਜਾਣ ਤੇ ਇਹ ਜਿਹੜਾ 80 ਤੋਂ 90 ਕਿੱਲਾ ਰਹਿ ਜਾਣ। ਲਗਭਗ ਜਿਹੜੇ ਕਿਸਾਨ ਨੇ 40 ਤੋਂ 45 ਕਿਸਾਨ ਨੇ ਜਿਨ੍ਹਾਂ ਦੀ ਇਹ ਲਿਖੀ ਨਹੀਂ ਗਈ। ਸੋ ਇਸ ਵਾਸਤੇ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਤੋਂ, ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਤੋਂ ਉਸ ਜਿਹੜਾ ਪਟਵਾਰੀ ਜਿਹਨੇ ਪਹਿਲਾਂ ਤਾਂ ਦੇਖਿਆ ਜਾਵੇ, ਜੇ ਉਹਨੇ ਗਲਤੀ ਕੀਤੀ, ਕੁਤਾਹੀ ਕੀਤੀ ਹੈ, ਤਾਂ ਉਹਨੂੰ ਫੌਰੀ ਤੌਰ ਤੇ ਸਸਪੈਂਡ ਕਰਨਾ ਚਾਹੀਦਾ ਹੈ ਤੇ ਇਹਨਾਂ ਨੂੰ ਜਿਹੜਾ ਬਚਦਾ ਮੁਆਵਜ਼ਾ ਜਿਹੜਾ ਜਿਹੜਾ ਰਹਿ ਗਿਆ, ਇਹਨਾਂ ਨੂੰ ਦੇਣਾ ਚਾਹੀਦਾ ਹੈ। ਸੋ ਇਹਨਾਂ ਨੇ ਆਪਦੇ ਤੌਰ ਤੇ ਡੀਸੀ ਮੈਡਮ ਨੂੰ, ਏਡੀਸੀ ਨੂੰ ਮਿਲ ਵੀ ਚੁੱਕੇ ਨੇ, ਇੱਥੋਂ ਦੇ ਐਮਐਲਏ ਨੂੰ ਵੀ ਮਿਲ ਚੁੱਕੇ ਨੇ, ਸੋਹਣਾ ਸਾਹਿਬ ਨੂੰ, ਪਰ ਉਹਨਾਂ ਨੇ ਕੋਈ ਕਿਸੇ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਗੋਲਡੀ ਸਾਹਿਬ ਮੁਸਾਫਰ, ਚਲੋ ਕਿਸੇ ਨੇ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ। ਸੋ ਇਸ ਵਾਸਤੇ ਅਸੀਂ ਅੱਜ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਪੂਰੀ ਟੀਮ ਇਸ ਪਿੰਡ ਵਿੱਚ ਆਏ ਹੈ, ਆ ਸਾਰਾ ਰਕਬਾ ਵੇਖਿਆ ਹੈ। ਸੋ ਸਾਨੂੰ ਵੀ ਦਿਸ ਰਿਹਾ ਵੀ 100 ਦਾ 100% ਜਿਹੜਾ ਝੋਨਾ ਨੁਕਸਾਨਿਆ ਹੋਇਆ, ਖਾਲੀ ਥਾਂ ਪਈ ਹੈ। ਸੋ ਹੁਣ ਕੁਝ ਦਿਨਾਂ ਬਾਅਦ ਕਣਕ ਦੀ ਬਿਜਾਈ ਇਹਨਾਂ ਨੇ ਕਰਨੀ ਹੈ ਤੇ ਜੇ ਕੋਈ ਸਰਕਾਰ ਜਾਂ ਸਿਵਲ ਪ੍ਰਸ਼ਾਸਨ, ਡੀਸੀ ਮੈਡਮ ਜਾਂ ਏਡੀਸੀ ਜਾਂ ਐਸਡੀਐਮ ਕੋਈ ਇਹਨਾਂ ਦੀ ਬਾਂਹ ਨਾ ਫੜੇਗਾ ਤੇ ਫਿਰ ਸਾਨੂੰ ਇਹਦੇ ਮੁਆਵਜ਼ਾ ਲੈਣ ਵਾਸਤੇ ਐਜੀਟੇਸ਼ਨ ਵੀ ਲੜਨੀ ਪੈਗੀ ਤੇ ਫਿਰ ਉਹ ਅਸੀਂ ਲੜਾਂਗੇ, ਕਿਉਂਕਿ ਜੇ ਚਾਰ ਚੁਫੇਰੇ ਮਿਲ ਗਿਆ ਤੇ ਫਿਰ ਵਿੱਚ ਕਿਉਂ ਰਹਿ ਗਿਆ? ਜਾਂ ਤੇ ਪਟਵਾਰੀ ਨੇ ਆਨਾਕਾਨੀ, ਇਹ ਵੀ ਪਤਾ ਲੱਗ ਰਿਹਾ ਸਾਨੂੰ, ਇਹ ਪਿੰਡ ਵਾਲੇ ਸਾਥੀ ਕਹਿ ਰਹੇ ਨੇ ਕਿਸਾਨ ਵੀ ਜਿਨ੍ਹਾਂ ਨੂੰ ਆਇਆ ਸੀ ਉਹਨਾਂ ਤੇ ਕਿੰਤੂ ਪਰੰਤੂ ਚਲੋ ਸਾਡਾ ਹੱਕ ਨਹੀਂ ਬਣਦਾ ਕਰਨਾ, ਪਰ ਜਿਨ੍ਹਾਂ ਦੀ ਫਸਲ ਖੜੀ ਹੈ ਉਹਨਾਂ ਦਾ ਆ ਗਿਆ ਤੇ ਜਿਨ੍ਹਾਂ ਦੀ 100% ਨਸ਼ਟ ਹੋ ਗਈ ਹੈ ਉਹਨਾਂ ਦਾ ਕਿਉਂ ਨਹੀਂ ਆਇਆ? ਇਹ ਇੱਕ ਸਵਾਲ ਬਣਦਾ ਹੈ। ਤੇ ਸਵਾਲ ਫਿਰ ਇਹਨਾਂ ਨੇ ਜਿਹੜੇ ਸਾਨੂੰ ਦੱਸਿਆ ਹੈ ਵੀ ਉਹਨਾਂ ਨੇ ਆਪਦੇ ਕੋਈ ਦੇ ਕੇ ਹਿੱਸਾ ਪੱਤੀ ਉਹਨਾਂ ਨੇ ਪਵਾ ਰਹੇ ਨੇ ਤੇ ਅਸੀਂ ਹਿੱਸਾ ਪੱਤੀ ਨਹੀਂ ਦਿੱਤਾ, ਸਾਡੇ ਕੋਲ ਸ਼ਰੇਆਮ ਵੀ ਮੰਗ ਰਹੇ ਸੀ, ਪਰ ਇਸ ਕਰਕੇ ਸਾਡਾ ਨਹੀਂ ਪਿਆ। ਸੋ ਅਸੀਂ ਉਸ ਗੱਲਾਂ 'ਚ ਨਾ ਜਾਂਦੇ ਹੋਏ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹਨਾਂ ਦਾ 100% ਨੁਕਸਾਨ ਹੋਇਆ ਹੈ, ਇਹਨਾਂ ਦੀ ਸਰਕਾਰ ਬਾਂਹ ਫੜੇ ਤੇ ਇਹਨਾਂ ਦਾ ਫੌਰੀ ਤੌਰ ਤੇ ਮੁਆਵਜ਼ਾ ਪਾਇਆ ਜਾਵੇ।
ਇਹ ਬਾਰਿਸ਼ ਕਾਰਨ ਜਿਹੜਾ ਓਵਰਫਲੋ ਪਾਣੀ ਹੋ ਕੇ ਸੇਮ ਨਾਲਿਆਂ ਦਾ, ਡਰੇਨਾਂ ਦਾ ਖੜਾ ਸੀ ਇੱਥੇ ਜੀ?
ਹਾਂਜੀ, ਡਰੇਨਾਂ ਦਾ ਪਾਣੀ ਨਾ ਪੂਰੀ ਖਟਾਈ ਹੋਣ ਕਰਕੇ ਇਹਨਾਂ 'ਚ ਹੁਣ ਤੱਕ ਪਾਣੀ ਅਜੇ ਵਿੱਚ ਉਹ ਖਰੇ ਤੇ ਚਿੱਕੜ ਖੜਾ ਹੈ। ਅਜੇ ਵੀ ਕਣਕ ਵੀ ਸ਼ਾਇਦ ਇੱਥੇ ਮੇਰਾ ਖਿਆਲ ਹੈ ਵੀ ਨਹੀਂ ਬੀਜਣੀ। ਸੋ ਇਸ ਵਾਸਤੇ ਦੋ ਫਸਲਾਂ ਇਹਨਾਂ ਦੀ ਨੁਕਸਾਨੀਆਂ ਗਈਆਂ ਤੇ ਜਿਨ੍ਹਾਂ ਦੀ ਨੁਕਸਾਨੀਆਂ ਗਈਆਂ ਨੇ ਉਹਨਾਂ ਨੂੰ ਰੁਪਈਆ ਨਾ ਮਿਲੇ। ਖਾਸ ਵੱਡੀ ਗੱਲ ਇਹ ਵੀ ਜਿਹੜੇ ਖੇਤ 'ਚ ਅਸੀਂ ਖੜੇ ਆ, ਇਹ ਜਿਹੜਾ ਕਿਸਾਨ ਹੈ ਇਹਨੇ ਖੇਤ ਠੇਕੇ ਤੇ ਲਿਆ ਹੈ, 7-8 ਕਿੱਲੇ ਠੇਕੇ, 8 ਕਿੱਲੇ ਠੇਕੇ ਤੇ ਲਿਆ ਹੈ ਔਰ 70,000 ਰੁਪਏ ਠੇਕਾ ਭਰ ਚੁੱਕਿਆ ਹੈ।
ਤੇ ਉਹਨੂੰ ਜਿਹੜਾ ਮੁਆਵਜ਼ਾ, ਜਿਹੜਾ ਹੰਝੂ ਪੂੰਝਣ ਵਾਲੀ ਗੱਲ ਹੈ ਵੀ 20,000 ਰੁਪਏ ਤੇ ਤਕਰੀਬਨ ਜਿਹਦਾ 100% ਨੁਕਸਾਨ ਹੋਇਆ ਹੈ, ਤੇ 20,000 ਨਾਲ ਤਾਂ ਉਹਦਾ ਖਰਚਾ ਵੀ ਨਹੀਂ ਮੁੜਦਾ। ਸੋ ਇਸ ਵਾਸਤੇ ਉਹਦਾ ਜਿਹੜਾ ਠੇਕੇ ਤੇ ਲਿਆ, ਈਵਨ ਕਿ ਠੇਕੇ ਤੇ ਵੀ ਭਾਵੇਂ ਲਿਆ ਤੇ ਭਾਵੇਂ ਉਹ ਮਾਲਕ ਹੈ, ਜਿਹਦਾ ਨੁਕਸਾਨ, ਸਾਡੀ ਕਿਸਾਨ ਸਭਾ ਇਹ ਗੱਲ ਕਹਿੰਦੀ ਵੀ ਜਿਹਦਾ ਨੁਕਸਾਨ ਹੋਇਆ ਹੈ, ਉਹਨੂੰ ਜਿੰਨਾ ਹੋਇਆ ਹੈ, ਉਹਨੂੰ ਮਿਲਣਾ ਚਾਹੀਦਾ, ਉਹਦੀ ਭਰਪਾਈ ਹੋਣੀ ਚਾਹੀਦੀ ਜੋ ਸਰਕਾਰ ਨੇ ਐਲਾਨਿਆ ਹੈ। ਜੇ ਉਹਨਾਂ ਵਿੱਚ ਕੋਈ ਕਾਣੀ ਵੰਡ ਕਰੇਗਾ ਤੇ ਫਿਰ ਕਾਣੀ ਵੰਡ ਜਿਹੜਾ ਵੀ ਕਰੇਗਾ ਉਹ ਭੁਗਤਣ ਵਾਸਤੇ ਤਿਆਰ ਰਹੇ।
ਹੰਸਰਾਜ ਜੀ।
ਤੇ ਤੁਹਾਡੀ ਕਿੰਨੀ ਜ਼ਮੀਨ ਸੀ ਇੱਥੇ?
ਸਾਡੀ 8 ਕਿੱਲੇ ਜ਼ਮੀਨ ਸੀ ਜੀ।
ਤੇ ਫਿਰ ਤੁਹਾਨੂੰ ਮੁਆਵਜ਼ਾ ਨਹੀਂ ਮਿਲਿਆ?
ਠੇਕੇ ਲਈ ਹੋਈ ਹੈ ਜੀ।
ਇਹ ਦੂਜਾ ਤੁਸੀਂ ਇੱਥੇ ਝੋਨਾ ਬੀਜਿਆ ਸੀ, ਬਾਸਮਤੀ ਸੀ, ਕੀ ਸੀਗਾ?
ਝੋਨਾ ਬੀਜਿਆ ਸੀ, ਬਾਸਪਤੀ ਝੋਨਾ ਸੀ ਜੀ।
ਠੀਕ ਹੈ, ਇਹ ਮਾਲਕੀ ਜਾਂ ਠੇਕੇ ਤੇ?
ਇਹ ਠੇਕੇ ਸੀ ਜੀ।
ਅੱਛਾ, ਤੁਹਾਡੇ ਵੱਲੋਂ ਕੋਈ ਕਿਸੇ ਨੂੰ ਗੁਹਾਰ ਲਗਾਈ ਗਈ, ਮਦਦ ਦੀ ਅਪੀਲ ਕੀਤੀ ਗਈ? ਕੀ ਗੱਲ ਹੋ ਰਹੀ ਆ ਵੀ ਤੁਹਾਨੂੰ ਮੁਆਵਜ਼ਾ ਕਿਉਂ ਨਹੀਂ ਮਿਲਿਆ?
ਹਾਂਜੀ ਹਾਂਜੀ। ਅਸੀਂ ਜੀ ਪਟਵਾਰੀ ਨੂੰ ਪਹਿਲਾਂ ਮਿਲਦੇ ਰਹੇ, ਕਹਿੰਦਾ ਜੀ ਤੁਹਾਡਾ ਚੜ੍ਹਾਤਾ ਰਕਬਾ।
ਹੂੰ। ਹੂੰ।
ਅਸੀਂ ਫਿਰ ਵੀ ਕਿਹਾ ਦੇਖ ਲਓ, ਕਹਿੰਦਾ ਚੜ੍ਹਾਤਾ ਤੁਹਾਨੂੰ, ਬੇਫਿਕਰ ਹੋ ਜਾਓ। ਮੁੜ ਕੇ ਜਦੋਂ ਲਿਸਟ ਆਈ, ਉਹਦੇ 'ਚ ਸਾਡਾ ਇੱਕ ਮਰਲਾ ਹੀ ਨਹੀਂ ਆਇਆ।
ਹੂੰ।
ਮੁੜ ਕੇ ਸਾਨੂੰ ਕਹਿੰਦਾ ਤਹਿਸੀਲਦਾਰ ਕੋਲ ਜਾਓ, ਅਸੀਂ ਤਹਿਸੀਲਦਾਰ ਕੋਲੇ ਗਏ, ਉਹਨੇ ਵੀ ਸਾਨੂੰ ਜਵਾਬ ਦੇ ਦਿੱਤਾ ਜੀ, ਇਹਦਾ ਕੋਈ ਹੱਲ ਨਹੀਂ, ਹੱਲ ਨਹੀਂ ਗਾ।
ਹੂੰ। ਉਹ ਕੀ ਕਹਿੰਦੇ? ਹੱਲ ਨਹੀਂ ਗਾ। ਤੁਹਾਡੀ ਫਸਲ ਮਰ ਗਈ ਆ ਔਰ ਮੁਆਵਜ਼ੇ ਤੋਂ ਕਹਿ ਰਹੇ ਆ ਕਿ ਹੱਲ ਨਹੀਂ ਗਾ।
ਸਾਡੀ ਹੱਲ ਨਹੀਂ। ਐਸਡੀਐਮ ਕੋਲ ਗਏ, ਉਹਨੇ ਵੀ ਕਿਹਾ ਇਹਦਾ ਕੋਈ ਹੱਲ ਨਹੀਂ, ਇਹ ਤੁਹਾਡਾ ਮੁਸ਼ਕਲ ਹੈ। ਮੁੜ ਕੇ ਗੋਲਡਨ ਸਾਹਿਬ ਨੂੰ ਹੁਣ ਮਿਲੇ ਆ ਤੇ ਕਿਸਾਨ ਯੂਨੀਅਨ ਨਾਲ ਹੈ, ਇਹ ਸਾਡੀ ਇਹਨਾਂ ਨੇ ਬਾਂਹ ਫੜੀ ਹੈ, ਕੋਈ ਨਾ ਕੋਈ ਹੱਲ ਕਰਨਗੇ।
ਹੂੰ। ਕਿੰਨੇ ਕੁ ਕਿਸਾਨ ਆ ਜਿਹੜੇ ਮੁਆਵਜ਼ੇ ਤੋਂ ਰਹਿ ਗਏ ਆ?
ਇੱਥੇ ਜੀ 40-50 ਕਿਸਾਨ ਰਹਿ ਗਏ ਜੀ, 60-70 ਕਿੱਲਾ 80 ਕਿੱਲਾ ਰਹਿ ਗਿਆ ਜਿਹੜਾ ਨਹੀਂ ਪਾਇਆ।
ਹੂੰ।
ਜਿਹੜੇ ਗਰੀਬ ਲੋਕ ਉਹ ਹੀ ਰਹਿ ਗਏ, ਜਿਹੜੇ ਅਮੀਰ ਲੋਕ ਉਹ ਤਾਂ ਪੈਸੇ ਦੇ ਕੇ ਪਵਾ ਗਏ, ਸਿਰਫ ਗਰੀਬ ਹੀ ਰਹਿ ਗਏ। ਪਟਵਾਰੀ ਅੱਗੋਂ ਪੁੱਠਾ ਬੋਲਦਾ ਜੇ ਹੁਣ ਉਹਨੂੰ ਕਹਿੰਦੇ ਆ।
ਓਮ ਪ੍ਰਕਾਸ਼ ਜੀ।
ਤੁਹਾਡਾ ਰਕਬਾ ਵੀ ਖਰਾਬ ਹੋਇਆ ਸੀ?
ਹਾਂਜੀ।
ਮਿਲਿਆ ਨਹੀਂ ਮੁਆਵਜ਼ਾ?
ਨਹੀਂ ਜੀ।
ਕੀ ਗੱਲ, ਕੀ ਕਿਹਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ?
ਸਰ, ਅਸੀਂ ਇੱਥੇ ਦੋ ਵਾਰ ਝੋਨਾ ਲਾਇਆ, ਦੋ ਵਾਰ ਸਾਡਾ ਡੁੱਬ ਗਿਆ ਤੇ ਅਸੀਂ 70,000 ਨੂੰ ਠੇਕੇ ਤੇ ਪੈਲੀ ਲਈ ਵੀ ਹੈ। ਲਗਭਗ ਅਸੀਂ ਇੱਕ ਕਿੱਲੇ ਮਗਰੋਂ ਲੱਖ ਰੁਪਏ ਦੇ ਥੱਲੇ ਆ ਗਏ ਹਾਂ। ਅਸੀਂ ਪਟਵਾਰੀ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਸੀ, ਸਾਡਾ ਬਹੁਤ ਨੁਕਸਾਨ ਹੋਇਆ, ਪੈਲੀ ਠੇਕੇ ਤੇ ਹੈ, ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਉਹ ਪਟਵਾਰੀ ਨੇ ਸ਼ਰੇਆਮ ਸਾਨੂੰ ਕਿਹਾ ਹੈ ਮੁਆਵਜ਼ਾ ਉਸ ਨੂੰ ਦਿੱਤਾ ਜਾਵੇਗਾ ਜੋ ਮੈਨੂੰ 2000 ਕਿੱਲੇ ਦੇ ਹਿਸਾਬ ਨਾਲ ਰਿਸ਼ਵਤ ਦੇਵੇਗਾ। ਸ਼ਰੇਆਮ ਸਾਨੂੰ ਕਿਹਾ। ਅਸੀਂ ਉਹਨੂੰ ਇਹ ਗੁਜ਼ਾਰਿਸ਼ ਕੀਤੀ ਆ ਵੀ ਅਸੀਂ ਲੱਖ ਰੁਪਏ ਦੇ ਅੱਗੇ ਥੱਲੇ ਆਏ ਬੈਠੇ ਹਾਂ ਤੇ ਅਸੀਂ ਤੈਨੂੰ ਇਹ ਰਿਸ਼ਵਤ ਨਹੀਂ ਦੇ ਸਕਦੇ। ਕੱਲ੍ਹ ਨੂੰ ਸਾਡਾ ਮੁਆਵਜ਼ਾ ਆਣਾ ਹੈ ਕਿ ਨਹੀਂ, ਅਸੀਂ ਜੇਬ ਵਾਲੇ ਵੀ 2000 ਤੈਨੂੰ ਦੇ ਦਿਆਂਗੇ, ਅਸੀਂ ਬੱਚੇ ਕਿੱਥੋਂ ਪਾਲਾਂਗੇ? ਤੇ ਪਟਵਾਰੀ ਸਾਹਿਬ ਨੇ ਸ਼ਰੇਆਮ ਸਾਡਾ ਕੋਈ ਰਕਬਾ ਨਹੀਂ ਚੜਾਇਆ, ਸਾਨੂੰ ਝੂਠੇ ਲਾਰੇ ਲਾਈ ਰੱਖੇ ਆ, ਤੁਹਾਡਾ ਰਕਬਾ ਚੜਾਤਾ ਚੜਾਤਾ। ਜਦੋਂ ਲਿਸਟ ਆਈ ਹੈ ਤਾਂ ਸਾਡਾ ਇੱਕ ਮਰਲਾ ਨਹੀਂ ਚੜਿਆ ਸੀ। ਤੇ ਜੋ ਕਿਸਾਨ 100% ਜਿਨ੍ਹਾਂ ਦੀ ਫਸਲ ਸਹੀ ਖੜੀ ਹੈ, ਪਟਵਾਰੀ ਨੂੰ ਰਿਸ਼ਵਤ ਦੇ ਕੇ ਸ਼ਰੇਆਮ ਉਹਨਾਂ ਨੇ ਆਦਾ 25 30 30 ਕਿੱਲੇ ਝੋਨਾ ਪਵਾਇਆ ਜੀ। ਤੇ ਜਿਨ੍ਹਾਂ ਦੀ 100% ਫਸਲ ਮਾਰੀ ਗਈ ਆ, ਮਜ਼ਦੂਰ ਆ, ਛੋਟੇ 1 ਕਿੱਲੇ ਵਾਲੇ, 2 ਕਿੱਲੇ ਵਾਲੇ ਜਾਂ ਠੇਕੇ ਵਾਲੇ, ਉਹਨਾਂ ਦਾ ਪਟਵਾਰੀ ਨੇ ਕੋਈ ਪਾਈ ਨਹੀਂ ਪੈਲੀ ਜੀ। ਮੈਂ ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦਾ ਹਾਂ, ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ ਜੇ ਇਹਨੇ ਸਾਡੀ ਬਿਲਕੁਲ ਸੁਣਵਾਈ ਨਹੀਂ ਕੀਤੀ ਹੈਗੀ ਜੀ।
ਕੀ ਨਾਮ ਤੁਹਾਡਾ ਜੀ?
ਸਤੀਸ਼ ਕੁਮਾਰ ਸਨ ਆਫ ਸ਼੍ਰੀ ਹੰਸਰਾਜ।
ਪਿੰਡ?
ਪਿੰਡ ਟਾਹਲੀਵਾਲਾ ਬੋਦਲਾ।
ਤੁਹਾਡਾ ਵੀ ਰਕਬਾ ਰਹਿ ਗਿਆ ਜੀ?
ਰਕਬਾ ਰਹਿ ਗਿਆ ਜੀ 17 ਕਿੱਲੇ ਮੁਸ਼ਤਰਕਾ ਖਾਤੇ 'ਚ ਤੇ ਨਰਮਾ ਸੀਗਾ ਜੀ। ਬਰਸਾਤ ਦਾ ਪਾਣੀ ਰੁਕਿਆ ਉੱਥੇ, 5 ਦਿਨ ਪਾਣੀ ਖੜਾ ਰਿਹਾ, ਨਰਮਾ ਬਿਲਕੁਲ ਖਤਮ ਹੋ ਗਿਆ। ਤੇ ਪਟਵਾਰੀ ਨੂੰ ਬੁਲਾ ਕੇ, ਗਿਰਦਾਵਰੀ ਦੇ ਟਾਈਮ ਬੁਲਾ ਕੇ ਸਾਰਾ ਰਕਬਾ ਵਿਖਾ ਦਿੱਤਾ ਤੇ ਉਦੋਂ ਤੋਂ ਇਹੀ ਕਿਹਾ ਉਹਨੇ ਕਿ ਮੈਂ ਪਾ ਦਿਆਂਗਾ। ਫਿਰ ਉਸ ਤੋਂ ਬਾਅਦ ਮੈਨੂੰ ਮੈਸੇਜ ਆਇਆ ਕਿ ਜੇ ਤੁਸੀਂ ਪਵਾਉਣਾ ਹੈ ਤਾਂ ਉੱਥੇ ਆਓ, ਅਰਨੀ ਵਾਲੇ ਮਿਲੋ ਮੈਨੂੰ। ਉਹ ਜਿਹੜਾ ਮੈਂ ਇਨਕਾਰ ਕਰਤਾ ਕਿ ਮੈਂ ਅਰਨੀ ਵਾਲੇ ਜਾਣ ਦੀ ਲੋੜ ਨਹੀਂ, ਮੈਂ ਜੋ ਆ ਰਕਬਾ ਆ ਪਿਆ ਵੇਖ ਕੇ ਜੋ ਪਾਣਾ ਹੈ ਪਾ ਲੈ। ਨਾ ਮੈਂ ਕੋਈ ਸ਼ਿਕਾਇਤ ਕਰਨਾ ਚਾਹੁੰਦਾ, ਨਾ ਕੋਈ ਇਹ ਹੈ, ਲੇਕਿਨ ਉਹਨੇ ਕੀਤੀ ਨਜਾਇਜ਼ ਹੈ ਕਿ ਪਿੰਡ ਦਾ 40-50 ਬੰਦਿਆਂ ਦਾ ਰਕਬਾ ਨਹੀਂ ਮੈਂ ਉਹਦੇ ਚ ਲਿਆ ਖਰਾਬੇ 'ਚ। ਖਰਾਬ ਤੇ ਬਿਲਕੁਲ ਹੀ ਹੋ ਗਿਆ ਸਾਰਾ ਕੁਝ ਹੀ। ਬਰਸਾਤ ਦਾ ਪਾਣੀ ਖੜਾ ਰਿਹਾ, ਉਹਦਾ ਸੇਮ ਨਾਲੀ ਦਾ ਪਾਣੀ ਉਛੱਲਾ ਮਾਰ ਕੇ ਉਹ ਵੀ ਆਇਆ ਜੀ।
ਇਹ ਪਹਿਲੀ ਵਾਰੀ ਇੱਥੇ ਖਰਾਬਾ ਹੋਇਆ ਜਾਂ ਅੱਗੇ ਵੀ ਹੋ ਜਾਂਦਾ ਸੀ?
ਨਹੀਂ, ਅੱਗੇ ਵੀ ਹੋ ਜਾਂਦਾ ਜੀ। ਹਾਂ, 4-5 ਸਾਲਾਂ ਬਾਅਦ ਹੁੰਦਾ ਤੇ ਉਹ ਆ ਜਾਂਦਾ ਜਿੱਥੇ ਜਿੱਥੇ ਹੁੰਦਾ, ਤੇ ਜੇ ਸਹੀ ਤਰੀਕੇ ਨਾਲ ਕਰ ਜਾਏ ਗਿਰਦਾਵਰੀ ਤੇ ਮਿਲਦਾ, ਮੁਆਵਜ਼ੇ ਵੀ ਮਿਲੇ ਹੈ।
ਅੱਗੇ ਮੁਆਵਜ਼ਾ ਮਿਲ ਜਾਂਦਾ ਸੀ? ਵੀ ਇਹ ਨੇ ਮਤਲਬ ਗਰਦੌਰੀ ਕਰਨ ਚ ਉਹਨਾਂ ਨੇ ਹੇਰ-ਫੇਰ ਕੀਤੀ ਮੰਨ ਲਓ।
ਬਿਲਕੁਲ ਜੀ, ਗਿਰਦਾਵਰੀ ਕਰਨ ਵਿੱਚ ਹੇਰਫੇਰ ਕੀਤੀ ਹੈ। ਜਿਹੜੇ ਬੰਦਿਆਂ ਨੂੰ ਬੁਲਾਇਆ ਉੱਤੇ ਆਪਦੇ ਆਫਿਸ ਵਿੱਚ, ਉਹਨਾਂ ਦੇ ਰਕਬੇ ਪਾ ਦਿੱਤੇ ਜਾਂ ਜਿਵੇਂ ਵੀ ਕੀਤਾ, ਜਿਹੜਾ ਬੰਦਾ ਨਹੀਂ ਗਿਆ ਜੀ ਮਿਲਿਆ ਉਹਨੂੰ, ਉਹਨਾਂ ਦੇ ਰਕਬੇ ਰਹਿ ਗਏ ਜੀ।
ਮੈਂ ਜੀ ਕਾਮਰੇਡ ਹੰਸਰਾਜ ਗੋਲਡਨ, ਜ਼ਿਲ੍ਹਾ ਸਕੱਤਰ ਭਾਰਤੀ ਕਮਿਊਨਿਸਟ ਪਾਰਟੀ ਫਾਜ਼ਿਲਕਾ। ਸਾਨੂੰ ਪਿੰਡ ਟਾਹਲੀਵਾਲਾ ਬੋਦਲਾ ਦਾ ਕਿਸਾਨਾਂ ਨੇ ਅੱਜ ਤਾਲਮੇਲ ਕੀਤਾ ਹੈ, ਜਿਹੜੀ ਨਾਲ ਅਸੀਂ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਵੀ ਨਾਲ ਆਏ ਨੇ। ਇਹ ਕਿਸਾਨਾਂ ਨੇ ਆਪੋ ਦਾ ਰਕਬਾ ਸਾਨੂੰ ਦਿਖਾਇਆ ਹੈ ਕਿ ਸਾਡਾ 100% ਜਿਹੜਾ ਰਕਬਾ ਸਾਡਾ ਨਸ਼ਟ ਹੋ ਗਿਆ ਹੈ। ਇੱਥੋਂ ਸੇਮ ਨਾਲਾ ਜਿਹੜਾ ਹੈ ਉਹ ਪਿਛਲੇ ਪਿੰਡ ਜਿਹੜਾ ਕਟਿਆਣਾ, ਲਿਆਣਾ, ਚਾਲਾਂ, ਖਿਓ ਵਾਲੀ, ਇਹਨਾਂ ਪਿੰਡਾਂ ਵਿੱਚ ਹੋ ਕੇ ਤੇ ਟਾਹਲੀ ਵਾਲੇ ਬੋਦਲੇ ਚ ਹੁੰਦਾ ਹੋਇਆ ਸੰਦਰਾਣੇ ਪਿੰਡ ਜਾਂਦਾ ਹੈ, ਜਿਹੜਾ ਕਿ ਇਹ ਸੇਮ ਨਾਲੇ ਦਾ ਕੋਈ ਉਧਰ ਵਾਇਆ ਬਣਦਾ ਹੀ ਨਹੀਂ, ਨਾ ਕਿ ਉਧਰ ਕੋਈ ਦਰਿਆ ਹੈ, ਕਿਉਂਕਿ ਹਮੇਸ਼ਾ ਸੇਮ ਨਾਲੇ ਲਾਸਟ 'ਚ ਦਰਿਆ ਨੂੰ ਪੈਂਦੇ ਨੇ। ਸੰਦਰਾਣੇ ਵੱਲੇ ਪਾਉਣਾ ਤੇ ਇਹਦਾ ਮਤਲਬ ਕੋਈ ਹੇਰਾਫੇਰੀ ਕੀਤੀ ਗਈ ਹੈ ਜਦੋਂ ਇਹ ਸੇਮ ਨਾਲੇ ਬਣੇ ਨੇ। ਇਹਨਾਂ ਸੇਮ ਨਾਲਿਆਂ ਦਾ ਮੂੰਹ ਜਿਹੜਾ ਦਰਿਆ ਵੱਲੇ ਕੀਤਾ ਜਾਵੇ, ਫਾਜ਼ਿਲਕਾ ਵੱਲ ਜਾਂ ਇੱਥੋਂ ਇੱਕ ਹੋਰ ਚੰਦ ਪਾਣ ਡਰੇਨ ਪੈਂਦੀ ਹੈ, ਉਹ 4-5 ਕਿਲੋਮੀਟਰ ਹੀ ਹੈ। ਜੇ ਉਹਦਾ ਵਹਾਅ ਉਹਦੇ 'ਚ ਪਾਇਆ ਜਾਵੇ, ਇਹਨੂੰ ਸੇਮ ਨਾਲੇ ਨੂੰ ਚੌੜਾ ਕੀਤਾ ਜਾਵੇ ਤੇ ਹਰ ਸਾਲ ਜੇ ਡੁੱਬਦੇ ਨੇ, ਕੋਈ ਸਾਲ ਭਾਵੇਂ ਖਾਲੀ ਇਹਨਾਂ ਦਾ ਜਾਏ ਨਹੀਂ ਤਾਂ ਹਰ ਦੂਜੇ ਤੀਜੇ ਸਾਲ ਇਹਨਾਂ ਦਾ ਡੋਬਾ ਹੁੰਦਾ ਹੈ। ਜਿਹੜੀ ਇਹਨਾਂ ਨੂੰ ਵੀ ਖੱਜਲ ਖੁਆਰੀ ਹੋ ਰਹੀ ਹੈ, ਸਰਕਾਰ ਨੂੰ ਵੀ ਮੁਆਵਜ਼ਾ ਦੇਣਾ ਪੈ ਰਿਹਾ ਹੈ। ਤੇ ਮੈਂ ਤਾਂ ਇਹੀ ਕਹਾਂਗਾ ਕਿ ਸਰਕਾਰ ਦੁਬਾਰਾ ਇਹਦਾ ਕਰਾ ਕੇ ਸਰਵਾ ਵਗੈਰਾ ਤੇ ਇਹ ਜਿਹੜਾ ਸੇਮ ਨਾਲੇ ਦਾ ਪਾਣੀ ਜਿਹੜਾ ਉਧਰ ਚੰਦ ਬਾਣ ਡਰੇਨ ਨੂੰ ਪਾਇਆ ਜਾਵੇ ਤੇ।
ਇਸ ਦਾ ਜਿਹੜਾ ਚੌੜਾਈ ਪੂਰੀ ਕਰਕੇ ਜਿਹੜੀ ਹੈ ਉਹਦੀ ਹੋਰ ਜ਼ਮੀਨ ਖਰੀਦ ਕੇ ਜਿਹੜੀ ਹੈ ਪੂਰੀ ਚੌੜੀ ਕੀਤੀ ਜਾਵੇ। ਦੂਸਰੀ ਗੱਲ ਇਹ ਵੀ ਜਿਹੜਾ ਹੈ ਲੋਕ ਆਏ ਨੇ, ਕਿਸਾਨ ਜਿਹੜੇ 70-80 ਕਿੱਲਾ ਕਹਿੰਦੇ ਵੀ ਉਹ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਜਿਨ੍ਹਾਂ ਦਾ 100% ਨੁਕਸਾਨ ਹੋਇਆ ਉਹਨਾਂ ਨੂੰ ਨਹੀਂ ਮਿਲੇ ਤੇ ਪਟਵਾਰੀ ਨੇ ਮਿਲੀ ਭੁਗਤ ਕਰਕੇ ਜਿਨ੍ਹਾਂ ਦੇ ਠੀਕ ਖੜੇ ਨੇ ਉਹਨਾਂ ਨੂੰ ਦਿੱਤਾ ਹੈ। ਸਾਨੂੰ ਉਹਦੇ ਨਾਲ ਵੀ ਕੋਈ ਇਤਰਾਜ਼ ਨਹੀਂ ਹੈ ਵੀ ਜਿਹਨੂੰ ਮਿਲਿਆ ਹੈ, ਪਰ ਇਹਨਾਂ ਦਾ ਜ਼ਰੂਰ ਪਾਇਆ ਜਾਵੇ। ਮੈਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਤੋਂ ਇਹ ਮੰਗ ਕਰਦਾ ਕਿ ਉਹ ਪਟਵਾਰੀ ਨੇ ਜੇ ਕੁਤਾਹੀ ਕੀਤੀ ਤਾਂ ਉਹਦੇ ਤੇ ਜਲਦੀ ਤੋਂ ਜਲਦੀ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਸਪੈਂਡ ਕੀਤਾ ਜਾਵੇ ਤੇ ਇਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਜੇ ਸਾਡੀ ਕੋਈ ਹੱਲ ਨਾ ਕੀਤਾ ਗਿਆ ਦਾ ਨਾ ਹੱਲ ਕੀਤਾ ਤੇ ਫਿਰ ਅਸੀਂ ਜਿਹੜਾ ਸੰਘਰਸ਼ ਕਰਨ ਲਈ ਵੀ ਤਿਆਰ ਰਵਾਂਗੇ।